ਉਹਦੀ ਅਦਾਕਾਰੀ, ਉਹਦੀ ਉਹਦੀ ਕਲਾਕਾਰੀ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ। ਔਰ ਸਾਰਿਆਂ ਨੇ ਬਹੁਤ ਸਪੋਰਟ ਕੀਤੀ। ਮਤਲਬ ਮੈਂ ਰਾਜਵੀਰ ਦੇ ਜਾਣ ਤੋਂ ਬਾਅਦ ਬੜੇ ਕਸ਼ਮਕਸ਼ ਸੀ ਕਿ ਫਿਲਮ ਆਪਾਂ ਹੁਣ ਕਿੱਦਾਂ ਰਿਲੀਜ਼ ਕਰਾਂਗੇ ਰਾਜਵੀਰ ਤੋਂ ਬਗੈਰ। ਕੰਵਰ ਭਾਜੀ ਨਾਲ ਗੱਲ ਕੀਤੀ, ਕੰਵਰ ਭਾਜੀ ਨੇ ਬਹੁਤ ਸਪੋਰਟ ਕੀਤੀ। ਉਹਨੇ ਕਿਹਾ, ਨਹੀਂ, ਇਹ ਫਿਲਮ ਤੇ ਹੁਣ ਆਉਣੀ ਜ਼ਰੂਰੀ ਹੈ, ਰਾਜਵੀਰ ਦਾ ਇਹ ਪਾਰਟ, ਇਹ ਹਿੱਸਾ ਵੀ ਲੋਕਾਂ ਨੂੰ ਲੋਕਾਂ ਤੱਕ ਪਹੁੰਚਾਉਣਾ ਬਹੁਤ ਜ਼ਰੂਰੀ। ਜਸਵੀਰਪਾਲ ਭਾਜੀ, ਜਿਨ੍ਹਾਂ ਦਾ ਬਹੁਤ ਸਪੋਰਟ ਰਿਹਾ ਥਰੂ ਆਊਟ, ਮਤਲਬ ਪਹਿਲੇ ਦਿਨ ਤੋਂ। ਫਿਰ ਸਾਰੇ ਮੇਰੇ ਫਿਲਮ ਦੇ ਐਕਟਰਸ, ਘੁੱਗੀ ਭਾਜੀ, ਧੀਰਜ, ਬੋਲੀ, ਰਾਣਾ ਭਾਜੀ, ਨਵਨੀਤ, ਸਾਨਵੀ, ਰਾਖੀ ਜੀ, ਸਭ ਨੇ ਬਹੁਤ ਸਪੋਰਟ ਕੀਤੀ ਹੈ। ਮਤਲਬ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਦਿਨ ਰਾਤ ਸਾਰੇ ਲੱਗੇ ਨੇ ਕਿ ਇਹ ਫਿਲਮ ਅਠਾਈ ਨਵੰਬਰ ਤੱਕ, ਅਠਾਈ ਨਵੰਬਰ ਨੂੰ ਸਾਰੀ ਦੁਨੀਆ 'ਚ ਹਰ ਪੰਜਾਬੀ, ਹਰ ਬੰਦਾ ਫਿਲਮ ਵੇਖੇ, ਹਰ ਬੱਚਾ, ਬਜ਼ੁਰਗ। ਮਤਲਬ ਬਹੁਤ ਜ਼ਿਆਦਾ ਇਮੋਸ਼ਨਲ ਐਸਾ ਮੂਮੈਂਟ ਹੈਗੀ ਹੈ ਮੇਰੇ ਵਾਸਤੇ। ਔਰ ਇਸ ਫਿਲਮ ਨਾਲ ਬਹੁਤ ਸਾਰੀਆਂ ਯਾਦਾਂ ਵੀ ਜੁੜੀਆਂ ਹੈ। ਮੈਨੂੰ ਯਾਦ ਹੈ ਆਪਾਂ ਅ, ਸਰਦੂਲ ਭਾਜੀ ਕੋਲ ਗਾਣਾ ਗਵਾਇਆ ਸੀ, ਦੋ ਗਾਣੇ ਗਵਾਏ ਉਹਨਾਂ ਕੋਲ। ਔਰ ਉਹ ਜੋ ਮੈਨੂੰ ਪਤਾ ਲੱਗਿਆ ਕਿ ਉਹਨਾਂ ਦੀ ਜ਼ਿੰਦਗੀ ਦੇ ਆਖਰੀ ਗਾਣੇ ਆ। ਉਹਨਾਂ ਦੇ ਅੱਜ ਅ, ਬੇਟਾ ਆਏ ਨੇ ਇੱਥੇ, ਅ, ਤੇ thank you very much ਤੁਸੀਂ ਆਏ। ਔਰ ਉਹ ਵੀ ਉਹਨਾਂ ਦੀਆਂ ਵੀ ਯਾਦਾਂ ਜੁੜੀਆਂ ਹੈ। ਮਤਲਬ ਸਰਦੂਲ ਭਾਜੀ ਦੀ ਆਵਾਜ਼ ਤੁਸੀਂ ਸੁਣ ਹੀ ਲਈ ਹੈ ਟ੍ਰੇਲਰ 'ਚ। ਅੱਜ ਸਵੇਰੇ ਅ, ਦਲਜੀਤ ਭਾਜੀ ਦਾ ਵੀ, ਦਲਜੀਤ ਦੋਸਾਂਝ ਭਾਜੀ ਨੇ ਵੀ ਆਪਣੀ ਵੌਇਸ ਦਿੱਤੀ। ਉਹਨਾਂ ਨੇ ਉਹਨਾਂ ਨੂੰ ਪਤਾ ਲੱਗਿਆ ਕਿ ਟ੍ਰੇਲਰ ਆ ਰਿਹਾ ਤੇ ਉਹਨਾਂ ਨੂੰ ਉਹਨਾਂ ਨੇ ਕਿਹਾ ਕਿ ਮੈਂ ਵੀ ਕੁਝ ਟ੍ਰਿਬਿਊਟ ਕਰਨਾ ਚਾਹੁੰਦਾ। ਉਹਨਾਂ ਨੇ ਆਪਣੀ ਵੌਇਸ, ਸਪੈਸ਼ਲੀ ਵੌਇਸ ਨੋਟ ਬਣਾ ਕੇ ਭੇਜਿਆ ਟ੍ਰੇਲਰ ਵਾਸਤੇ। ਪਹਿਲਾਂ ਘੁੱਗੀ ਭਾਜੀ ਨੇ ਡਬ ਕੀਤਾ ਸੀ, ਬਹੁਤ ਸੋਹਣਾ, ਤੇ ਲੇਕਿਨ ਉਹਨਾਂ ਦਾ ਵੀ ਟ੍ਰਿਬਿਊਟ ਲੈਣੀ ਜ਼ਰੂਰੀ ਸੀ, ਕੰਟਰੀਬਿਊਸ਼ਨ, ਤੇ ਫਿਰ ਉਹਨਾਂ ਨੇ ਦਿੱਤੀ ਅੱਜ। ਮਤਲਬ ਹਰ ਆਰਟਿਸਟ, ਅੱਜ ਸਾਰੇ ਭਰਾ ਬੈਠੇ, ਮਨਕੀਰਤ ਭਾਜੀ ਬੈਠੇ, ਰੇਸ਼ਮ ਭਾਜੀ, ਸਾਰੇ ਜਿੰਨੇ ਵੀ ਆਰਟਿਸਟ ਆਏ ਨਾਲ, ਕੁਲਵਿੰਦਰ ਬਿੱਲਾ ਭਾਜੀ, ਬਹੁਤ ਬਹੁਤ ਸਪੋਰਟ ਹੈ ਇਸ ਫਿਲਮ ਦੀ। ਹੁਣ ਇਹ ਕਿ ਲੋਕੀ ਮਤਲਬ ਸਿਨੇਮਾ 'ਚ ਇੱਕ ਵਾਰ ਰਾਜਵੀਰ ਨੂੰ ਜ਼ਰੂਰ ਦੇਖਣ ਜਾਣ। ਉਹਦੀ ਇਹ ਜਿਹੜਾ ਪਾਰਟ ਹੈ ਨਾ, ਉਹਦੀ ਸਿੰਗਿੰਗ ਤੇ ਗਾਣਾ ਤੇ ਸਭ ਨੇ ਸੁਣਿਆ, ਪਰ ਉਹਦੀ ਜਿਹੜੀ ਐਕਟਿੰਗ ਹੈ ਉਹ ਜ਼ਰੂਰ ਵੇਖਣ ਇੱਕ ਵਾਰੀ। ਔਰ ਮੈਂ ਅ, ਇਸ ਮੰਚ ਰਾਹੀਂ ਇਹ ਵੀ ਕਹਿਣਾ ਚਾਹੁੰਦਾ ਕਿ ਅਸੀਂ, ਮੈਂ ਤੇ ਪ੍ਰੋਡਿਊਸਰ ਸਾਹਿਬ ਸਾਡੇ ਬੱਲੀ, ਜਿਨ੍ਹਾਂ ਨੇ ਆਪਾਂ ਸੰਘਾ ਭਾਜੀ ਨੇ ਬਹੁਤ ਸਪੋਰਟ ਕੀਤੀ, ਇਮੀਡੀਏਟਲੀ ਇੱਕ ਕਾਲ ਤੇ ਦੌੜੇ ਆਏ ਕਿ ਆਪਾਂ ਕਿੱਥੇ ਕਿੱਥੇ ਤੱਕ ਫਿਲਮ ਪਹੁੰਚਾਉਣੀ ਹੈ। ਤੇ ਮੈਂ ਤੇ ਪ੍ਰੋਡਿਊਸਰ ਸਾਹਿਬ ਆਪਾਂ ਦੋਨਾਂ ਨੇ ਬੈਠ ਕੇ ਡਿਸਕਸ ਕੀਤਾ ਕਿ ਆਪਾਂ ਇਹ ਫਿਲਮ ਦੀ ਜੋ ਵੀ ਬਾਕਸ ਆਫਿਸ ਕਲੈਕਸ਼ਨ ਆਏਗੀ, ਉਹਦੇ ਚੋਂ ਇੱਕ ਬਹੁਤ ਵੱਡਾ ਹਿੱਸਾ ਆਪਾਂ ਰਾਜਵੀਰ ਦੇ ਬੱਚਿਆਂ ਨੂੰ ਦੀ ਫੈਮਿਲੀ ਨੂੰ ਦੇਣਾ ਚਾਹਾਂਗੇ, ਸਪੋਰਟ ਕਰਨਾ ਚਾਹਾਂਗੇ। ਔਰ ਇਹ ਸਿਰਫ ਫਿਲਮ, ਮਤਲਬ ਫਿਲਮ ਦੀ ਗੱਲ ਨਹੀਂ ਕਰ ਰਿਹਾ, ਆਉਣ ਵਾਲੀ ਜ਼ਿੰਦਗੀ ਵਿੱਚ ਵੀ ਮਾਤਾ ਜੀ ਨੂੰ ਵੀ ਵਾਅਦਾ ਕਰਕੇ ਆਇਆ ਸੀ ਕਿ ਆਪਾਂ ਹਮੇਸ਼ਾ ਖੜ੍ਹੇ ਹਾਂ, ਤੁਸੀਂ ਬਸ ਸਿਰਫ ਸਾਨੂੰ ਕਹਿਣਾ ਹੈ ਕਿ
ਹਾਂ ਹਾਂ ਹਾਂਜੀ ਹਾਂਜੀ।
ਇਹ ਚੀਜ਼ ਹੈ, ਬਸ ਆਪਾਂ ਹਮੇਸ਼ਾ ਤੁਹਾਡੇ ਲਈ ਖੜ੍ਹੇ ਹਾਂ
ਨਹੀਂ ਨਹੀਂ, ਦਸ ਕੁ ਮਿੰਟ।
ਤੇ ਸਪੋਰਟ ਕਰੋ ਤਾਂ ਕਿ ਆਪਾਂ ਜਿੰਨੀ ਜ਼ਿਆਦਾ ਮਤਲਬ ਸਪੋਰਟ ਫੈਮਿਲੀ ਨੂੰ, ਬੱਚਿਆਂ ਨੂੰ ਕਰ ਸਕੀਏ।
ਹਾਂਜੀ।
ਰਾਜਵੀਰ ਤਾਂ ਹੁਣ ਇਸ ਦੁਨੀਆ 'ਚ ਨਹੀਂ ਹੈ, ਲੇਕਿਨ ਜਿਵੇਂ ਭਾਜੀ ਨੇ ਕਿਹਾ ਕਿ ਹੁਣ ਆਪਾਂ ਸੈਡਨੈਸ ਵਾਲੀ ਗੱਲ ਨਾ ਕਰੀਏ, ਆਪਾਂ ਹੁਣ ਮਿਲ ਕੇ ਰਾਜਵੀਰ ਦੀ ਕਮੀ ਨਾ ਆਏ, ਇਹਨਾਂ ਨੂੰ ਮਤਲਬ ਅ, ਪੇਸ਼ ਆਏ ਫੈਮਿਲੀ ਨੂੰ, ਉਹ ਸਪੋਰਟ ਕਰੀਏ। Thank.